ਲਓ ਵੀ, ਪੂਰੇ ਐਡਵਾਂਸ ਲੈਵਲ ਦੀ ਜ਼ੀਰੋ ਡਰਿੱਲ, ਮੈਂ ਤਾਂ ਕਹੂੰਗਾ ਜ਼ੀਰੋ ਡਰਿੱਲ ਵੀ ਆ, ਸੁਪਰ ਸੀਡਰ ਵੀ ਆ ਤੇ ਰੋਟਾਵੇਟਰ ਵੀ ਆ। ਉਹ ਰੋਟਾਵੇਟਰ ਇਹਦੇ ਨਾਲੋਂ ਡੀ ਅਟੈਚ ਕਰ ਲਿਆ ਸੀ, ਕੱਲੀ ਜ਼ੀਰੋ ਡਰਿੱਲ ਤੁਹਾਨੂੰ ਚਲਾ ਕੇ ਦਿਖਾਈ ਹੈਗੀ। ਰੋਟਾਵੇਟਰ ਜੋੜ ਕੇ ਨਾਲ ਇਹ ਬਣ ਜੂ ਸੁਪਰ ਸੀਡਰ ਤੇ ਕੱਲਾ ਰੋਟਾਵੇਟਰ ਵੀ ਤੁਸੀਂ ਚਲਾ ਸਕਦੇ ਹੋਗੇ। ਤਿੰਨੇ ਚੀਜ਼ਾਂ ਦਾ ਕੰਮ ਇਹ ਮਸ਼ੀਨ ਦੇਊਗੀ। ਆ ਜਾਓ, ਵੀਡੀਓ ਤੁਹਾਨੂੰ ਦਿਖਾਉਣੇ ਆ। ਵੀਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਵਾਗਤ ਕਰਦਾ ਤੁਹਾਡਾ ਆਪਣੀ ਅੱਜ ਇਸ ਵੀਡੀਓ ਦੇ ਵਿੱਚ। ਅੱਜ ਜਿਹੜਾ ਤੁਹਾਨੂੰ ਸੁਪਰ ਸੀਡਰ ਦਿਖਾਉਣਾਗਾ, ਐਤਕੀ ਇਹਦੇ ਵਿੱਚ ਐਡੀ ਅਪਡੇਟ ਹੋਈ ਹੈਗੀ ਵੀ ਤੁਸੀਂ ਖੁਦ ਹੈਰਾਨ ਹੋਵੋਗੇ ਕਿ ਯਾਰ ਸੁਪਰ ਸੀਡਰ ਬਣਿਆ ਜਾਂ ਇਹ ਸਾਰੀਆਂ ਮਸ਼ੀਨਾਂ ਦਾ ਕੰਮ ਇੱਕੋ ਹੀ ਚੀਜ਼ ਦੇ ਦੂਗੀ। ਇਹਦੇ ਵਿੱਚ ਕੀ ਆਪਾਂ ਨੂੰ ਤਿੰਨ ਚੀਜ਼ਾਂ ਦਾ ਕੰਮ ਜਿਹੜਾ ਮਿਲੂਗਾ, ਰੋਟਾਵੇਟਰ, ਸੁਪਰ ਸੀਡਰ ਤੇ ਜ਼ੀਰੋ ਡਰਿੱਲ। ਜ਼ੀਰੋ ਡਰਿੱਲ ਵੀ ਇੰਨੀ ਘੈਂਟ ਆ ਵੀ ਜਿਵੇਂ ਆਪਾਂ ਨਾਰਮਲੀ ਜ਼ੀਰੋ ਡਰਿੱਲ ਦੇ ਨਾਲ ਕਣਕ ਬੀਜਦੇ ਆ ਨਾ, ਤਾਂ ਉਹ ਬੀਜਣ ਵਾਲੇ ਨੂੰ ਪਤਾ ਹੁੰਦਾ ਵੀ ਕਿਵੇਂ ਬੀਜੀ ਜਾਂਦੀ ਆ, ਕਰਚੇ ਵੱਢੇ ਹੋਇਆਂ ਦੇ ਵਿੱਚ ਵੀ, ਕਿਉਂਕਿ ਉਹਦੇ ਵਿੱਚ ਕਰਚੇ ਨੇਗੇ ਜਿਹੜੇ ਵਿੱਚ ਫਸਦੇ ਰਹਿੰਦੇ ਨੇਗੇ। ਤੇ ਇਸ ਜ਼ੀਰੋ ਡਰਿੱਲ ਨੇ ਡਿਸਕਾਂ ਦੇ ਨਾਲ ਬਿਜਾਈ ਕਰਨੀ ਹੈਗੀ, ਬਹੁਤ ਵਧੀਆ ਢੰਗ ਦੇ ਨਾਲ ਚੱਲਣੀ ਹੈਗੀ। ਸੁਪਰ ਸੀਡਰ ਵੀ ਬਣਿਆਗਾ ਪੂਰੀ ਟੌਪ ਦੀ ਕੁਆਲਿਟੀ ਦਾ, ਸਾਰਾ ਤੁਹਾਨੂੰ ਇਹਦੇ ਵਿੱਚ ਦਿਖਾਉਣੇ ਆ ਵੀ ਕੀ ਕੀ ਇਹਦੇ ਵਿੱਚ ਲੱਗਿਆ ਹੋਇਆ। ਫਰੰਟ ਦੇ ਉੱਤੇ ਪਹਿਲਾਂ ਨਾਲੋਂ ਹੈਵੀ ਡਿਸਕਾਂ ਨੇਗੀਆਂ, ਜੇ L J F type blade ਨੇਗੇ ਬਹੁਤ ਵਧੀਆ ਕੁਆਲਿਟੀ ਦੇ। ਤੇ ਜਿਹੜਾ ਰੋਟਾਵੇਟਰ ਹੈਗਾ ਉਹ ਵੀ ਸਪੈਸ਼ਲ ਆਪਾਂ ਕਹਿ ਦਈਏ ਡਿਜ਼ਾਈਨ ਦਾ ਇਹਦੇ ਵਿੱਚ ਲੱਗਿਆ ਹੋਇਆ ਹੈਗਾ। ਮਲਟੀ ਸਪੀਡ ਗੇਅਰ ਬਾਕਸ ਇਹਦੇ ਵਿੱਚ ਲੱਗਿਆ ਹੋਇਆ ਹੈਗਾ। ਸੁਪਰ ਸੀਡਰ ਦੀ ਜਿਹੜੀ ਬਿਜਾਈ ਹੈਗੀ ਉਹਦੀ ਡੂੰਘਾਈ ਨੂੰ ਤੇ ਜ਼ੀਰੋ ਡਰਿੱਲ ਦੀ ਡੂੰਘਾਈ ਨੂੰ ਐਡਜਸਟ ਕਰਨ ਵਾਸਤੇ ਇੱਕ ਹਾਈਡ੍ਰੋਲਿਕ ਜੈਕ ਇਹਦੇ ਵਿੱਚ ਲੱਗਿਆ ਹੋਇਆ ਹੈਗਾ। ਤਾਂ ਜਿਹੜੀਆਂ ਡਿਸਕਾਂ ਨੇਗੀਆਂ ਇਹਨਾਂ ਨੂੰ ਤੁਸੀਂ ਡੂੰਘਾ ਜਾਂ ਉੱਪਰ ਹਾਈਡ੍ਰੋਲਿਕ ਜੈਕ ਦੀ ਸਹਾਇਤਾ ਦੇ ਨਾਲ ਕਰ ਸਕਦੇ ਹੋਗੇ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਇਹਨਾਂ ਪਿੰਨਾਂ ਨੂੰ ਕੱਢ ਕੇ ਆਪਾਂ ਇਹਨਾਂ ਪਿੰਨਾਂ ਨੂੰ ਤੁਸੀਂ ਕੱਢ ਕੇ ਇਹਨੂੰ ਜ਼ੀਰੋ ਡਰਿੱਲ ਤੇ ਸੁਪਰ ਸੀਡਰ ਦੇ ਵਿੱਚ ਕਨਵਰਟ ਕਰ ਸਕਦੇ ਹੋਗੇ। ਜ਼ੀਰੋ ਡਰਿੱਲ ਚਲਾਉਣ ਵੇਲੇ ਇੱਥੇ ਸਾਈਡ ਦੇ ਉੱਤੇ ਇਹਦੇ ਵਿੱਚ ਟਾਇਰ ਲੱਗ ਜਾਣਗੇ ਤੇ ਇੱਕ ਸਟੈਂਡ ਇੱਥੇ ਦਿੱਤੇ ਹੋਏ ਨੇ ਜਦੋਂ ਇਹਨੂੰ ਆਪਾਂ ਕੱਢ ਕੇ ਖੜਾਉਣਾਗਾ ਉਹਦੇ ਵਾਸਤੇ। ਤੇ ਬਾਕੀ ਪਹਿਲਾ ਗੇੜਾ ਲਾਉਣ ਵਾਸਤੇ ਇੱਥੇ ਸਪੈਸ਼ਲ ਇੱਕ ਸਾਈਡ ਦੇ ਉੱਤੇ ਪੋਰ ਵੀ ਦਿੱਤਾ ਹੋਇਆ ਹੈਗਾ। ਇਸ ਪੋਰ ਦੇ ਨਾਲ ਆਪਾਂ ਪਹਿਲਾ ਗੇੜਾ ਲਾ ਕੇ ਇਹਦਾ ਬੀਜ ਆ ਜਿਹੜਾ ਬੰਦ ਕਰ ਸਕਦੇ ਹਾਂ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਇਹਦੀ ਖਾਦ ਅਤੇ ਬੀਜ ਵਾਲੀ ਟੈਂਕੀ ਦੀ, ਇਹਦੇ ਵਿੱਚ ਵੀ ਬੜੀ ਘੈਂਟ ਤਕਨੀਕ ਵਰਤੀ ਗਈ ਹੈਗੀ। ਸਭ ਤੋਂ ਪਹਿਲਾਂ ਜਿਹੜਾ ਆਪਾਂ ਕਹਿ ਦਈਏ ਖਾਦ ਤੇ ਬੀਜ ਨੂੰ ਐਡਜਸਟ ਕਰਨ ਵਾਸਤੇ ਜਿਹੜਾ ਇੱਧਰ ਜਿਹੜਾ ਸਿਸਟਮ ਦਿੱਤਾ ਗਿਆ ਹੈਗਾ ਉਹ ਵੀ ਬਹੁਤ ਜ਼ਿਆਦਾ ਵਧੀਆ। ਇਹਨਾਂ ਨੂੰ ਆਪਾਂ ਬੜੇ ਸੌਖੇ ਢੰਗ ਨਾਲ ਘੁਮਾ ਕੇ ਜਿਹੜੀ ਇਹਦੀ ਐਡਜਸਟਮੈਂਟ ਹੈਗੀ ਉਹ ਕਰ ਸਕਦੇ ਹਾਂਗੇ। ਬਿਲਕੁਲ ਮਾਈਕਰੋਨਸ ਦੇ ਵਿੱਚ ਇਹਦੀ ਐਡਜਸਟਮੈਂਟ ਹੋਊਗੀ। ਉਸ ਤੋਂ ਇਲਾਵਾ ਇਹਦੇ ਵਿੱਚ ਇੱਕ ਬੀਜ ਦੀ ਕੁਆਂਟੀਟੀ ਦੇਖਣ ਵਾਸਤੇ, ਮੰਨ ਲਓ ਵੀ ਨਾਰਮਲੀ ਜਿਹੜਾ ਚਾਰਟ ਲੱਗਿਆ ਹੁੰਦਾ ਉਹ ਕਣਕ ਨੂੰ ਸਿੱਧ ਕਰਦਾ ਹੁੰਦਾ। ਹੁਣ ਆਪਾਂ ਇਹਦੇ ਨਾਲ ਇਕੱਲੀ ਕਣਕ ਨਹੀਂ ਬੀਜਣੀ, ਇਹਦੇ ਨਾਲ ਆਪਾਂ ਸਾਰੀਆਂ ਫਸਲਾਂ ਹੀ ਬੀਜ ਸਕਦੇ ਹਾਂਗੇ।
ਸੋਇਆਬੀਨ ਹੋ ਗਈ, ਮੱਕੀ ਹੋ ਗਈ, ਮੂੰਗੀ ਹੋ ਗਈ, ਜੋ ਵੀ ਫਸਲਾਂ ਨੇ ਆਪਾਂ ਇਹਨਾਂ ਨਾਲ ਬੀਜ ਸਕਦੇ ਹਾਂਗੇ। ਤੇ ਜੇ ਆਪਾਂ ਵੇਖਣਾਗਾ ਆਪਣਾ ਬੀਜ ਸਹੀ ਪੈ ਰਿਹਾ ਜਾਂ ਘੱਟ ਵੱਧ ਪੈ ਰਿਹਾ ਗਾ, ਤਾਂ ਉਹਨੂੰ ਆਪਾਂ ਇੱਥੇ ਨੂੰ ਮਤਲਬ ਗੇੜੇ ਦੇ ਕੇ ਦਸ ਗੇੜੇ ਦੇਣੇ ਨੇਗੇ। ਇੱਕ ਚਾਰਟ ਇਹਦੇ ਨਾਲ ਤੁਹਾਨੂੰ ਮਿਲੂਗਾ, ਉਹ ਚਾਰਟ ਦੇ ਅਕੋਰਡਿੰਗਲੀ ਆਪਾਂ ਦੇਖ ਸਕਦੇ ਹਾਂ ਵੀ ਆਪਣਾ ਬੀਜ ਆ ਜਿਹੜਾ ਕਿੰਨਾ ਪਿਆ। ਇਸ ਟਰੇ ਦੇ ਵਿੱਚ ਬੀਜ ਇਕੱਠਾ ਹੋ ਜਾਊਗਾ, ਇਹਨੂੰ ਆਪਾਂ ਇਸ ਟਰੇ ਨੂੰ ਕੱਢ ਕੱਢ ਕੇ ਤੇ ਇੱਕ ਕੰਡੇ ਦੇ ਉੱਤੇ ਜੋਕ ਸਕਦੇ ਹਾਂ ਕਿ ਕੰਡਾ ਵੀ ਜਿਹੜਾ ਵੇਟਿੰਗ ਸਕੇਲ ਹੈਗਾ ਉਹ ਵੀ ਤੁਹਾਨੂੰ ਇਹਦੇ ਨਾਲ ਜਿਹੜਾ ਮਿਲੂਗਾ। ਤੇ ਇਹ ਸਿਸਟਮ ਵੀ ਇਹਦੇ ਵਿੱਚ ਮਿਲ ਰਿਹਾ ਹੈਗਾ। ਉਸ ਤੋਂ ਇਲਾਵਾ ਜਿਹੜੀਆਂ ਪਾਈਪਾਂ ਨੇ ਇਹਨਾਂ ਦੇ ਵਿੱਚ ਬੀਜ ਸਟਕ ਹੋਣ ਦਾ ਜ਼ੀਰੋ ਪਰਸੈਂਟ ਚਾਂਸ ਹੈਗਾ। ਤੇ ਅੱਗੇ ਗੱਲ ਕਰੀਏ ਆਪਾਂ ਜੇ ਪਿੱਛੇ ਜਿਹੜੀਆਂ ਡਿਸਕਾਂ ਮਿਲਦੀਆਂ ਨੇ, ਸਟੇਨਲੈਸ ਸਟੀਲ ਦੀਆਂ ਡਿਸਕਾਂ ਨੇਗੀਆਂ, ਕੱਲੀ ਕੱਲੀ ਡਿਸਕ ਨੂੰ ਆਪਾਂ ਐਡਜਸਟ ਕਰ ਸਕਦੇ ਆਂਗੇ। ਹਰੇਕ ਜੇ ਆਪਾਂ ਮਤਲਬ ਕਣਕ ਤੋਂ ਇਲਾਵਾ ਕੋਈ ਹੋਰ ਫਸਲ ਬੀਜਣੀ ਹੈ ਇਹਦੇ ਨਾਲ, ਤਾਂ ਉਸ ਫਸਲ ਦੀ ਜਿਹੜੀ ਰੋ ਦੀ ਚੌੜਾਈ ਹੈਗੀ ਉਹਨੂੰ ਆਪਾਂ ਘਟਾ ਵਧਾ ਸਕਦੇ ਆਂਗੇ। ਤੇ ਹਰ ਕੰਡੀਸ਼ਨ ਦੇ ਵਿੱਚ ਇਹ ਡਿਸਕਾਂ ਨੇਗੀਆਂ ਜਿਹੜੀਆਂ ਚੱਲਣਗੀਆਂ। ਤੇ ਸਿੰਗਲ ਪਲੇਟ ਦਾ ਜਿਹੜਾ ਸਾਰਾ ਪੂਰਾ ਪੋਰ ਵਾਲਾ ਸਿਸਟਮ ਇਹਦੇ ਵਿੱਚ ਮਿਲਦਾ ਗਾ, ਸਕ੍ਰੈਪਰ ਮਿਲਦੇ ਨੇਗੇ। ਤੇ ਜੇ ਆਪਾਂ ਗੱਲ ਕਰੀਏ ਬੈਕ ਵਾਲੇ ਰੋਲਰ ਦੀ, ਤਾਂ ਰੋਲਰ ਇਹਦੇ ਵਿੱਚ ਜਿਹੜਾ ਮਿਲਦਾ ਆਪਾਂ ਉਹਦੀ ਪ੍ਰੈਸ ਵਾਲੇ ਸਿਸਟਮ ਨੂੰ ਆਪਾਂ ਤਿੰਨ ਸਟੇਜਾਂ ਦੇ ਵਿੱਚ ਐਡਜਸਟ ਕਰ ਸਕਦੇ ਆਂਗੇ। ਤਿੰਨ ਸਟੈਪ ਆਪਾਂ ਨੂੰ ਇਹਦੇ ਵਿੱਚ ਮਿਲਦੇ ਨੇਗੇ। ਤੇ ਮੈਨੂਅਲੀ ਆਪਾਂ ਇਹਨੂੰ ਘੁਮਾਉਣ ਵਾਲਾ ਸਿਸਟਮ ਇਹਦੇ ਵਿੱਚੋਂ ਖਤਮ ਜਿਹੜਾ ਕਰਤਾ ਗਾ। ਬਹੁਤ ਵਧੀਆ ਢੰਗ ਦਾ ਪ੍ਰੈਸ ਰੋਲਰ ਲੱਗਿਆ ਹੈਗਾ। ਇਹ ਇਹਦੇ ਵਿੱਚ ਪਾਈਪ ਲੱਗੀ ਹੋਈ ਹੈਗੀ ਪ੍ਰੋਪਰ, ਪਾਈਪ ਦੇ ਨਾਲ ਇੱਕ ਛੋਟੀ ਪੱਤੀ ਥੱਲੇ ਲੱਗੀ ਹੈਗੀ, ਪੱਤੀ ਘਸੂਗੀ, ਇਹਨੂੰ ਆਪਾਂ ਦੁਬਾਰੇ ਲਗਾ ਸਕਦੇ ਆਂਗੇ। ਮਤਲਬ ਦੋ ਤਿੰਨ ਸੀਜ਼ਨ ਤੋਂ ਬਾਅਦ ਜੇ ਪੱਤੀ ਘਸਦੀ ਹੈਗੀ ਤਾਂ ਆਪਣੀ ਇਹ ਇਹ ਜਿਹੜੀ ਇਹਨੂੰ ਕਲੀਨ ਰੱਖੂਗੀ ਰੋਲਰ ਨੂੰ। ਇਸ ਤੋਂ ਇਲਾਵਾ ਜਿਹੜਾ ਸੈਂਟਰ ਦੇ ਵਿੱਚ ਰੋਲਰ ਹੈਗਾ ਉਹਨੂੰ ਵੀ ਗੇਅਰ ਦੀ ਡਰਾਈਵ ਦਿੱਤੀ ਹੋਈ ਹੈਗੀ, ਤਾਂ ਕਿ ਡਿਸਕਾਂ ਦੇ ਮੂਹਰੇ ਜਿੱਥੇ ਬਿਜਾਈ ਹੋਣੀ ਹੈਗੀ ਡਿਸਕਾਂ ਦੇ ਮੂਹਰੇ ਸਫਾਈ ਜਿਹੜੀ ਪ੍ਰੋਪਰ ਮਿਲਦੀ ਰਹੇ। ਤੇ ਇਹ ਗੇਅਰ ਸੀਗਾ ਜਿਹੜਾ ਇਹ ਬਹੁਤ ਜ਼ਿਆਦਾ ਕਾਮਯਾਬ ਸਿਸਟਮ ਰਿਹਾ ਗਾ। ਤੇ ਬਾਕੀ ਤੁਹਾਨੂੰ ਵਿੱਚੋਂ ਦਿਖਾਉਣਾਗਾ ਟੈਂਕੀ ਆ ਜਿਹੜੀ, ਠੀਕ ਹੈ। ਇਹ ਖਾਦ ਵਾਲੇ ਆਪਾਂ ਕਹਿੰਦੇ ਟੈਂਕੀ ਦੇ ਉੱਪਰ ਇੱਕ ਜਾਲੀ ਆਪਾਂ ਨੂੰ ਮਿਲਦੀ ਹੈਗੀ, ਕਿਸੇ ਵੀ ਤਰ੍ਹਾਂ ਦੀ ਕੋਈ ਡਲੀ ਡੀ ਏ ਪੀ ਦੀ ਇਹਦੇ ਅੰਦਰ ਨਹੀਂ ਜਾਊਗੀ, ਤਾਂ ਕਿ ਆਪਣਾ ਪੋਰ ਆ ਜਿਹੜਾ ਬੰਦ ਹੋਵੇ, ਉਹ ਸਾਰੀਆਂ ਉੱਪਰ ਰਿਟੇਨ ਕਰ ਜਾਣਗੀਆਂ, ਉੱਪਰ ਰਹਿ ਜਾਣਗੀਆਂ ਸਾਰੀਆਂ। ਤੇ ਦੋਨਾਂ ਟੈਂਕੀਆਂ ਦੇ ਵਿੱਚ ਜਿਹੜੀ ਢਲਾਈ ਹੈਗੀ ਇਸ ਸਾਈਡ ਨੂੰ ਦਿੱਤੀ ਗਈ ਹੈਗੀ, ਤੁਸੀਂ ਵੇਖੋ ਅੱਗੇ ਨੂੰ ਢਲਾਨ ਇਹਦੇ ਵਿੱਚ ਦਿੱਤੀ ਗਈ ਹੈਗੀ, ਤਾਂ ਕਿ ਜਦੋਂ ਆਪਣਾ ਬੀਜ ਥੋੜਾ ਰਹਿ ਜਾਂਦਾ ਹੈਗਾ ਉਹ ਆਪਣੇ ਆਪ ਇੱਧਰ ਨੂੰ ਜਾਂਦਾ ਰਹੇ, ਬੰਦੇ ਨੂੰ ਵਿੱਚ ਹੱਥ ਮਾਰਨ ਦੀ ਲੋੜ ਨਾ ਪਵੇ। ਇਦਾਂ ਦੀਆਂ ਮੰਨ ਕੇ ਚੱਲੋ ਵੀ ਨਾਲ ਤੁਹਾਨੂੰ ਸਹਾਇਕ ਬੰਦੇ ਦੀ ਲੋੜ ਨਹੀਂ, ਉਹ ਬੀਜ ਪਾ ਕੇ ਆਪਦਾ ਕੋਈ ਕੰਮ ਕਰਨ ਚਾਹੇ ਚਲਾ ਜਾਵੇ, ਚਾਹੇ ਇੱਕ ਪਾਸੇ ਵੱਟ ਦੇ ਉੱਤੇ ਬੈਠ ਜੇ। ਜੇ ਟਾਈਮ ਕੱਢ ਕੇ ਤੁਸੀਂ ਖੁਦ ਬੀਜ ਪਾ ਲਓ ਤਾਂ ਤੁਹਾਨੂੰ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ ਹੈਗੀ। ਤੇ ਬੀਜ ਨੂੰ ਘੁੰਮ ਘੁਮਾਉਣ ਵਾਸਤੇ ਜਿਹੜੀ ਡਰਾਈਵ ਮਿਲ ਰਹੀ ਹੈਗੀ ਉਹ ਵੀ ਆਪਾਂ ਨੂੰ ਕਾਫੀ ਵਧੀਆ ਹੈਵੀ ਮਿਲਦੀ ਹੈ। ਇਹ ਨਹੀਂ ਹੈਗਾ ਵੀ ਆਪਾਂ ਨੂੰ ਰੱਖਣ ਵੇਲੇ ਜਾਂ ਮੋੜਨ ਵੇਲੇ ਕਿਸੇ ਢੰਗ ਦੇ ਨਾਲ ਇਹ ਵਿੰਗੀ ਹੋ ਜੂਗੀ ਜਾਂ ਇਹਦੇ ਵਿੱਚ ਕੋਈ ਦਿੱਕਤ ਆ ਜੂਗੀ। ਤੇ ਇਹਨੂੰ ਚੱਕਣ ਤੇ ਰੱਖਣ ਦਾ ਕੰਮ ਵੀ ਸਿਰਫ ਇੱਕ ਲੌਕ ਦਾ ਹੈਗਾ, ਇਹਨੂੰ ਤੁਸੀਂ ਦੱਬ ਕੇ ਛੱਡ ਸਕਦੇ ਹੋ ਤੇ ਇੱਥੇ ਹੀ ਇਹ ਖੜ੍ਹ ਜੂਗੀ। ਕਾਫੀ ਜ਼ਿਆਦਾ ਈਜੀ ਸਿਸਟਮ ਸਾਰਾ ਓਵਰਆਲ ਇਹਦੇ ਵਿੱਚ ਦਿੱਤਾ ਹੋਇਆ ਹੈਗਾ। ਤੇ ਬਾਕੀ ਆਜੋ ਤੁਹਾਨੂੰ ਦਿਖਾਉਣੇ ਹੈਗੇ ਇਹ ਡੀ ਅਟੈਚ ਹੋ ਕੇ ਤਿੰਨੇ ਕੰਮਾਂ ਦੇ ਵਿੱਚ ਕਿਵੇਂ ਕੰਮ ਕਰਦਾ ਗਾ।
ਉਹਦਾ ਤੁਹਾਨੂੰ ਪ੍ਰੋਸੈਸ ਦਿਖਾਉਣਾ। ਬਾਕੀ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਇਹਦੇ ਵਿੱਚ ਜਿਹੜੀਆਂ ਸੀਲਾਂ ਨੇਗੀਆਂ ਉਹ ਸਾਰੀਆਂ ਫੁੱਲੀ ਮਕੈਨੀਕਲ ਸੀਲਾਂ ਇਹਦੇ ਵਿੱਚ ਦਿੱਤੀਆਂ ਗਈਆਂ ਨੇ, ਵੀ ਕਈ ਸੀਜ਼ਨ ਤੱਕ ਇਹਦੇ ਵਿੱਚ ਨਾ ਪਾਣੀ, ਨਾ ਡਸਟ, ਨਾ ਕੋਈ ਹੋਰ ਚੀਜ਼ ਜਾ ਨਹੀਂ ਸਕਦੀ, ਤਾਂ ਕਿ ਆਪਣੀ ਜਿਹੜੀ ਸੁਪਰ ਸੀਡਰ ਦੀ ਜਾਂ ਰੋਟਾਵੇਟਰ ਦੀ ਆਪਾਂ ਜੇ ਗੱਲ ਕਰੀਏ ਲਾਈਫ ਦੀ, ਉਹ ਬਹੁਤ ਜ਼ਿਆਦਾ ਲੰਮਾ ਸਮਾਂ ਇਹ ਚੱਲੂਗਾ। ਹਿੱਚ ਵਾਲਾ ਸਿਸਟਮ ਹੈਗਾ, ਉਹ ਵੀ ਕਾਫੀ ਜ਼ਿਆਦਾ ਹੈਵੀ ਹੈਗਾ, ਬੁਸ਼ ਇਹਦੇ ਵਿੱਚ ਲੱਗੇ ਹੋਏ ਨੇਗੇ, ਬਣਾਵਟ ਤੁਸੀਂ ਵੇਖ ਸਕਦੇ ਹੋਗੇ। ਸੋ ਇਹ ਆ ਜਿਹੜਾ ਇਹਦਾ ਓਵਰਆਲ ਡਿਟੇਲ ਮੈਂ ਤੁਹਾਡੇ ਨਾਲ ਸਾਂਝੀ ਕੀਤੀ। ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸਾਂਝੀ ਜ਼ਰੂਰ ਕਰ ਦਿਓ। ਬਾਕੀ ਤੁਹਾਨੂੰ ਦਿਖਾਉਣੇ ਆਂਗੇ ਹੁਣ ਇਹ ਤਿੰਨੇ ਕੰਮ ਕਿਵੇਂ ਕਰੂਗਾ। ਤੇ ਜੇ ਕੋਈ ਤੁਹਾਡੀ ਇਨਕੁਆਇਰੀ ਹੈ ਇਹਦੇ ਨਾਲ ਸੰਬੰਧਿਤ ਤਾਂ ਤੁਸੀਂ ਇਹਨਾਂ ਦਿੱਤੇ ਹੋਏ ਨੰਬਰਾਂ ਦੇ ਉੱਤੇ ਗੱਲਬਾਤ ਜਿਹੜੀ ਕਰ ਸਕਦੇ ਹੋਗੇ, ਤੇ ਵੀਡੀਓ ਨੂੰ ਅੱਗੇ ਸਾਂਝੀ ਜ਼ਰੂਰ ਕਰ ਦਿਓ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਾਂ ਵੀ ਜੇ ਕਿਸੇ ਵੀਰ ਨੇ ਇਹ ਸੁਪਰ ਸੀਡਰ ਲੈਣਾਗਾ ਤਾਂ ਤੁਸੀਂ ਬੁਕਿੰਗ ਕਰਵਾ ਕੇ ਲੈ ਸਕਦੇ ਹੋਗੇ। ਜੇ ਤੁਸੀਂ ਕਹੋ ਵੀ ਮੌਕੇ ਦੇ ਉੱਤੇ ਸਾਨੂੰ ਇੱਦਾਂ ਅਵੇਲੇਬਲ ਮਿਲ ਜੇ, ਤਾਂ ਇਸ ਟਾਈਮ ਕਹਿ ਦਈਏ ਵੀ ਆਰਡਰ ਬਿਨਾਂ ਵੀਡੀਓ ਤੋਂ ਹੀ ਕਾਫੀ ਜ਼ਿਆਦਾ ਆ ਚੁੱਕੇ ਸੀਗੇ। ਸੋ ਆਪਣੀ ਤੁਸੀਂ ਆਰਡਰ ਦੇ ਲਈ ਇਸ ਨੰਬਰ ਦੇ ਉੱਤੇ ਇੱਕ ਵਾਰੀ ਗੱਲ ਜ਼ਰੂਰ ਕਰਿਓ। ਬਾਕੀ ਜੇ ਮੈਂ ਗੱਲ ਕਰਾਂ, ਜਿਹੜਾ ਇਹਦੇ ਫੁੱਟ ਰੈਸਟ ਮਿਲ ਰਿਹਾ ਹੈਗਾ, ਆਪਾਂ ਚੜ੍ਹ ਕੇ ਬੀਜ ਪਾਉਣਾ ਜਾਂ ਕੁਝ ਵੀ ਕਰਨਾ, ਤਾਂ ਉਹ ਕਾਫੀ ਜ਼ਿਆਦਾ ਚੌੜਾ ਮਿਲ ਰਿਹਾ ਹੈਗਾ, ਤਾਂ ਆਪਾਂ ਨੂੰ ਇਹਦੇ ਵਿੱਚ ਸੌਖਾ ਰਹੂਗਾ ਇਹਦੇ ਤੇ ਚੜ੍ਹਨਾ ਉਤਰਨਾ, ਮਜ਼ਬੂਤ ਵੀ ਕਾਫੀ ਹੈ। ਲਓ ਵੇਖੋ, ਆਹ ਜਿਹੜੇ ਸਟੈਂਡ ਨੇਗੇ ਇਹ ਸਾਈਡਾਂ ਤੇ ਲੱਗ ਗਏ, ਪਰਲੀ ਸਾਈਡ ਵੀ ਲੱਗ ਗਏ ਇਹਦੇ, ਤੇ ਇਹਨਾਂ ਦੇ ਉੱਤੇ ਰੱਖ ਕੇ ਆਪਾਂ ਇਹਦੇ ਵਿੱਚੋਂ ਰੋਟਾਵੇਟਰ ਜਿਹੜਾ ਉਹ ਅੱਗੇ ਕੱਢ ਲੈਣਾਗਾ। ਸੋ ਆਜੋ ਕੱਢ ਕੇ ਦਿਖਾਉਣਾ ਤੁਹਾਨੂੰ। ਸੋ ਹੁਣ ਇਹਦੇ ਵਿੱਚੋਂ ਰੋਟਾਵੇਟਰ ਨੂੰ ਅਲੱਗ ਕੱਢਣ ਵਾਸਤੇ ਆਹ ਪਿੰਨਾਂ ਕੱਢ ਲੀਆਂ ਬਾਈ ਨੇ ਇੱਥੋਂ, ਠੀਕ ਹੈ।
ਲੀਵਰ ਡਾਊਨ ਕਰ ਦੋ ਮਾੜਾ ਲੀਵਰ।
ਆ ਵੇਖੋ ਤੁਸੀਂ, ਇਸੇ ਤਰ੍ਹਾਂ ਉਧਰਲੇ ਪਾਸਿਓਂ ਜਿਹੜੀਆਂ ਪਿੰਨਾਂ ਨੇ ਕੱਢ ਲੀਆਂ,
ਆ ਸੱਟ ਮਾਰ। ਹਾਂ, ਮਾੜਾ ਤਾਂ ਕਰ ਐ ਨਾ
ਤੇ ਪਿੰਨਾਂ ਨੂੰ ਕੱਢਣ ਤੋਂ ਬਾਅਦ ਆਪਾਂ ਜੈਕ ਹੈਗਾ ਜਿਹੜਾ ਉਹ ਕੱਢ ਲੈਣਾਗਾ।
ਨੀਚੇ ਕਰ ਦੋ।
ਬਸ ਇਹਦੇ ਵਿੱਚ ਹੁਣ ਇਕੱਲਾ ਜੈਕ ਹੀ ਰਹਿ ਗਿਆ ਜਿਹੜਾ ਕੱਢਣਾ ਆਪਾਂ,
ਇਹ ਟਾਇਟ ਆ ਪੂਰਾ ਪੰਜੀ ਟਾਇਟ ਆ ਯਾਰ।
ਕਿਉਂਕਿ ਹਲੇ ਪੂਰਾ ਪੂਰਾ ਸਾਈਜ਼ ਹੈ ਇਹਦਾ। ਬਾਕੀ ਉੱਪਰ ਨੂੰ ਚੱਕ ਬਾਈ ਜੈਕ ਨੂੰ, ਹੂੰ ਚੱਕੋ, ਪਾਈਪਾਂ ਕੱਢ ਲਿਓ ਵਿੱਚੋਂ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ,
ਕਰ ਲੋ, ਕਰ ਲੋ, ਕਰ ਲੋ, ਪੈਪ ਪੈਪ।
ਚਲੋ ਇਹ ਆਪਣਾ ਰੋਟਾਵੇਟਰ ਰਹਿ ਗਿਆ। ਹੁਣ ਇਹਨੂੰ ਆਪਾਂ ਜ਼ੀਰੋ ਡਰਿੱਲ ਦੇ ਤੌਰ ਤੇ ਤੁਹਾਨੂੰ ਚਲਾ ਕੇ ਦਿਖਾਉਣੇ ਹੈਗੇ। ਹੁਣ ਜ਼ੀਰੋ ਡਰਿੱਲ ਬਣਾਉਣ ਵਾਸਤੇ ਇਹਨੂੰ ਇਹਦੀ ਥੋੜੀ ਜਿਹੀ ਅਟੈਚਮੈਂਟ ਹੈਗੀ, ਉਹ ਕਿਵੇਂ ਪੈਂਦੀ ਹੈਗੀ ਆਜੋ ਤੁਹਾਨੂੰ ਉਹ ਵੀ ਦਿਖਾਉਣੇ ਹੈਗੇ।
ਇੱਧਰ ਘੁੰਮ, ਇੱਧਰ ਆ ਮੇਰੇ ਮੇਰੇ ਵਾਲੀ ਸਾਈਡ।
ਲਓ
ਕੋਈ ਨਾ ਕੋਈ ਨਾ, ਬਾਅਦ ਚ।
ਬਾਈ ਨੇ ਲੈ ਕੇ ਜਾਣਾ ਨਾ,
ਹਾਂ ਵੀਰੇ, ਓਏ ਪਹਿਲਾਂ ਲਾ ਲਾ ਇਹਨੂੰ, ਸਿੱਧਾ ਕਰ।
ਲੋ, ਇਹ ਸਟੈਂਡ ਤੋਂ ਆਪਾਂ ਚੱਕ ਲਿਆ, ਹੁਣ ਇਹਦੇ ਆਹ ਟਾਇਰ ਲੱਗ ਜਾਣਗੇ ਸਾਈਡਾਂ ਦੇ ਉੱਤੇ। ਸਾਈਡਾਂ ਦੇ ਉੱਤੇ ਟਾਇਰ ਲੱਗ ਕੇ ਜ਼ੀਰੋ ਡਰਿੱਲ ਦਾ ਕੰਮ, ਮੈਂ ਕਹਿੰਦਾ ਵੀ ਜਿਹੜੀ ਅਸਲ ਦੀ ਜ਼ੀਰੋ ਡਰਿੱਲ ਹੈਗੀ ਉਹ ਵੀ ਨਹੀਂ ਦਿੰਦੀ। ਮੈਂ ਇਹਨੂੰ ਉਹਦੇ ਨਾਲੋਂ ਵੀ ਐਡਵਾਂਸ ਲੈਵਲ ਦੀ ਜ਼ੀਰੋ ਡਰਿੱਲ ਮੈਂ ਤਾਂ ਕਹੂੰਗਾ ਵੀ। ਲਓ, ਇਹ ਆ ਗਈ ਆਪਾਂ ਕਹਿ ਦਈਏ ਵੀ ਐਡਵਾਂਸ ਲੈਵਲ ਦੀ ਜਿਹੜੀ ਜ਼ੀਰੋ ਡਰਿੱਲ ਆ। ਹੁਣ ਤੁਹਾਨੂੰ ਚਲਾ ਕੇ ਦਿਖਾਉਣਾ ਇਹ ਕਿਵੇਂ ਕੰਮ ਕਰਦੀ ਆ। ਕਿੰਨੇ ਮਰਜ਼ੀ ਕਰਚੇ ਹੋਣ, ਕੁਝ ਵੀ ਹੋਵੇ ਜ਼ਮੀਨ ਦੇ ਵਿੱਚ, ਇੰਨਾ ਵਧੀਆ ਪ੍ਰੋਪਰ ਕੰਮ ਕਰੂਗੀ ਇਹ।